Alberta ਦੇ ਵਿੱਚ ਕਹਿੰਦੇ ਨੇ ਕਿ ਵਾਈਲਡ ਫਾਇਰ ਦਾ ਜਿਹੜਾ ਰਿਸਕ ਹੈ, ਉਹ ਵੱਧਦਾ ਵੱਧਦਾ ਹੀ ਜਾ ਰਿਹਾ ਜੀ।
ਹੂੰ।
ਹੁਣ ਐਡਮਿੰਟਨ ਦੇ ਏਰੀਆ ਦੇ ਵਿੱਚ ਜਾਂ east and west of Edmonton ਦੇ ਵਿੱਚ ਤਾਂ ਇੰਨੀ ਬੁਰੀ ਹਾਲਤ ਹੈ ਵਾਈਲਡ ਫਾਇਰ ਦੀ, ਅੱਗ ਦੀ, ਕਿ ਉੱਥੇ ਹੁਣ ਇਵੈਕੂਏਸ਼ਨ ਆਰਡਰਸ ਵੀ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਗਏ ਨੇ।
ਹੁਣ ਜਿਹੜਾ ਉਹ ਏਰੀਆ ਹੈਗਾ ਨਾਰਥ ਵਾਲਾ ਪਾਸਾ, ਚ ਆਪਾਂ ਇਹ ਸੋਚਦੇ ਹੁੰਦੇ ਵੀ ਯਾਰ ਉੱਥੇ ਇੰਨਾ ਠੰਡਾ ਮੌਸਮ ਹੈ, ਆਪਾਂ ਆਪਾਂ ਸੋਚ ਹੀ ਨਹੀਂ ਸਕਦੇ ਵੀ ਇੱਥੇ ਅੱਗ ਲੱਗ ਜੂਗੀ, ਇਹੋ ਜਿਹੇ ਹਾਲਾਤ ਹੁੰਦੇ ਆ।
ਜੀ। ਹੂੰ ਬਿਲਕੁਲ ਸਹੀ ਗੱਲ। ਹੂੰ
ਤੇ ਹੁਣ ਉਹ ਇਲਾਕਾ ਸਾਰਾ ਜਿਹੜਾ ਉਹ ਚਾਰ ਸੌ ਸਕੁਅਰ ਸਕੁਅਰ ਏਕੜ ਦਾ ਕੁਛ ਇਹੋ ਜਿਹਾ ਕੋਈ ਏਰੀਆ ਦੱਸਦੇ ਜਿਹੜਾ ਅੱਗ ਦੀ ਲਪੇਟ 'ਚ ਆਇਆ ਹੋਇਆ।
ਹੂੰ
ਔਰ ਉੱਥੇ ਹੋਇਆ ਕਿ ਇੱਕ ਥਾਂ ਤੇ ਜਿੱਥੇ ਅੱਗ ਲੱਗੀ, ਉੱਥੇ ਕਾਰਨ ਇੱਕ ਹੋਰ ਬਣਿਆ।
ਹੂੰ
ਇੱਕ ਏਟੀਵੀ ਹੁੰਦੀ ਹੈ ਸਾਡੇ, ਉਹ ਕਿਤੇ ਏਟੀਵੀ ਨੂੰ ਉਹ ਸਟਾਰਟ ਕੀਤਾ ਉਹਨਾਂ ਨੇ, ਇਹਨੂੰ ਅੱਗ ਲੱਗ ਗਈ।
ਹੂੰ
ਅੱਗ ਲਾਉਣ ਅੱਗ ਬੁਝਾਉਣ ਵਾਸਤੇ ਉਹਨਾਂ ਨੂੰ ਪਾਣੀ ਪਾਇਆ, ਉੱਤੇ ਸੈਂਡ ਵੀ ਪਾਈ, ਪਰ ਅੱਗ ਉਹ ਤੋਂ ਬੁਝੀ ਨਹੀਂ ਤੇ ਅੱਗ ਉੱਥੋਂ ਸ਼ੁਰੂ ਹੁੰਦੀ ਹੁੰਦੀ ਬਹੁਤ ਇਲਾਕੇ 'ਚ ਫੈਲ ਗਈ।
ਅੱਛਾ। ਡਾਕਟਰ ਸਾਹਿਬ, ਜਿਹੜੇ ਇੰਤਜ਼ਾਮ ਨੇ ਫਿਰ ਤੋਂ ਅਸੀਂ ਵੈਸੇ ਹਰ ਸਾਲ ਹੀ ਅਹ, ਕਹਿੰਦੇ ਹੁੰਦੇ ਆ ਕਿ ਬਹੁਤ ਜ਼ਿਆਦਾ ਇੰਤਜ਼ਾਮ ਕੀਤੇ ਜਾ ਰਹੇ ਨੇ ਜੀ, ਬਹੁਤ ਪਹਿਲਾਂ ਤੋਂ ਪ੍ਰੀਕਾਸ਼ਨਸ ਲਿੱਤੇ ਜਾ ਰਹੇ ਨੇ ਔਰ ਜਿੱਦਾਂ ਹੀ ਅੱਗ ਲੱਗਦੀ ਬੁਝਾਉਣ ਦੇ ਬਹੁਤ ਸਾਰੇ ਤਰੀਕੇ ਹੈਗੇ ਨੇ ਆਪਣੇ ਕੋਲ, ਪਰ ਲੱਗਦਾ ਨਹੀਂ ਏਦਾਂ ਦਾ ਕੁਝ।
ਹੂੰ ਹੂੰ ਨਹੀਂ, ਇਦਾਂ ਕਿ ਜਦੋਂ ਅੱਗ ਲੱਗਦੀ ਹੈ ਨਾ ਅਸਲ 'ਚ, ਜਦੋਂ ਉਹ ਥੋੜੀ ਜਿਹੀ ਲੇਟ ਹੋ ਜੇ ਬੁਝਾਉਣ ਵਾਲੇ ਉੱਥੇ ਜਾਣ ਤੋਂ, ਜਦੋਂ ਤੱਕ ਪਤਾ ਲੱਗਦਾ ਹੈ, ਉਦੋਂ ਉਹ ਇੰਨੀ ਕੁ ਜ਼ਿਆਦਾ ਤੇਜ਼ੀ ਨਾਲ ਫੈਲਦੀ।
ਹੂੰ। ਬਸ ਉਹੀ ਗੱਲ। ਹੂੰ
ਤੁਹਾਨੂੰ ਅਹ, ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦੋ ਤਿੰਨ ਦਿਨ ਤੋਂ ਹਵਾ ਬੜੀ ਤੇਜ਼ ਵਗਦੀ ਹੈ।
ਹਵਾਵਾਂ ਦਾ ਵੀ ਬਹੁਤ
ਹੁਣ ਜਦੋਂ ਹਵਾ ਤੇਜ਼ ਵਗਦੀ ਤਾਂ ਫਿਰ ਤੁਹਾਨੂੰ ਪਤਾ ਕਿ ਅੱਗ ਤਾਂ ਹਵਾ ਦੇ ਨਾਲ ਫੈਲਦੀ ਤੁਰੀ ਜਾਂਦੀ ਹੈ।